ਲਓ ਜੀ, ਅੱਜ ਮੈਂ ਬਣਾ ਰਹੀ ਹਾਂ ਸ਼ਿਮਲਾ ਮਿਰਚ ਚਿਕਨ ਤੰਦੂਰੀ ਬਿਨਾਂ ਕਿਸੇ ਮਸਾਲੇ ਤੋਂ। ਕੋਈ ਬਹੁਤ ਜ਼ਿਆਦਾ ਮਸਾਲੇ ਨਹੀਂ ਪੈਂਦੇ, ਪਰ ਇੰਨਾ ਵਧੀਆ ਟੇਸਟੀ ਬਣ ਕੇ ਤਿਆਰ ਹੁੰਦਾ ਆ, ਬਿਲਕੁਲ ਤੰਦੂਰੀ ਟੇਸਟ, ਤੰਦੂਰੀ ਫਲੇਵਰ ਆਵੇਗਾ। ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ ਜਿਸ ਤਰ੍ਹਾਂ ਮੈਂ ਬਣਾਇਆ ਆ ਸ਼ਿਮਲਾ ਮਿਰਚ ਚਿਕਨ ਤੰਦੂਰੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ ਵਿੱਚ ਹੱਸਦੇ ਵਸਦੇ ਰਹੋ ਜੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਆ। ਤੁਹਾਨੂੰ ਮੈਂ ਦਿਖਾ ਰਹੀ ਹਾਂ ਪਿਆਜ਼, ਸ਼ਿਮਲਾ ਮਿਰਚ ਬਿਲਕੁਲ ਇੱਕੋ ਸਾਈਜ਼ 'ਚ, ਥੋੜ੍ਹੇ ਥੋੜ੍ਹੇ ਮੋਟੇ ਕੱਟਣੇ ਆ ਤੇ ਬਰੀਕ ਕੱਟਿਆ ਇੱਕ ਪਿਆਜ਼ ਆ ਤੇ ਲਸਣ ਅਦਰਕ ਆ। ਤੇ ਇਹ ਹੈਗਾ ਜੀ ਬੋਨਲੈਸ ਚਿਕਨ, ਤਕਰੀਬਨ ਇਹ ਅੱਧਾ ਕਿੱਲੋ ਤੋਂ ਘੱਟ ਆ, ਪਾਈਆ ਤੋਂ ਥੋੜ੍ਹਾ ਜ਼ਿਆਦਾ ਆ। ਤੇ ਇਸ ਤਰ੍ਹਾਂ ਆਪਾਂ ਬਣਾਉਣਾ ਹੀ ਅੱਜ ਸ਼ਿਮਲਾ ਮਿਰਚ ਚਿਕਨ ਤੰਦੂਰੀ, ਬਹੁਤ ਵਧੀਆ ਬਣਦਾ ਆ, ਟੇਸਟੀ ਬਹੁਤ ਬਣਦਾ ਆ। ਇਹ ਹੈਗਾ ਜੀ, ਮੈਂ ਤੇਲ ਪਾ ਲਿਆ ਪੈਨ ਦੇ ਵਿੱਚ 3 ਚਮਚ ਟੇਬਲ ਸਪੂਨ, ਤੇ ਤੇਲ ਪਾਉਣ ਤੋਂ ਬਾਅਦ ਜੀ ਥੋੜ੍ਹਾ ਜਿਹਾ ਤੇਲ ਹਲਕਾ ਜਿਹਾ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਮੈਂ ਪਾਤੀ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਹਲਕਾ ਜਿਹਾ ਸੋਟੇ ਕਰਨਾ ਆ ਤਾਂ ਜੋ ਇੱਕ ਸ਼ਿਮਲਾ ਮਿਰਚ ਦਾ ਕੱਚਾਪਨ ਹੁੰਦਾ ਆ ਉਹ ਨਿਕਲ ਜਾਵੇ। ਹਲਕਾ ਜਿਹਾ ਗੈਸ ਦੀ ਮੀਡੀਅਮ ਫਲੇਮ ਰੱਖਣੀ ਆ, ਜ਼ਿਆਦਾ ਫਲੇਮ ਹਾਈ ਨਹੀਂ ਕਰਨੀ, ਤਾਂ ਜੋ ਜਿਹੜੀ ਸ਼ਿਮਲਾ ਮਿਰਚ ਆ ਇਹਦਾ ਹਰਾ ਰੰਗ, ਗ੍ਰੀਨ ਕਲਰ ਬਰਕਰਾਰ ਰਹੇ। ਇਹਨੂੰ ਪਕਾਉਣਾ ਵੀ ਆ, ਪਰ ਆਪਾਂ ਇਹਦਾ ਕਲਰ ਦਾ ਵੀ ਧਿਆਨ ਰੱਖਣਾ ਆ। ਦੇਖੋ ਕਿੰਨਾ ਵਧੀਆ ਕਰੰਚੀ, ਇਹਦਾ ਜਿਹੜਾ ਕਰੰਚੀਨੈਸ ਟੇਸਟ ਹੁੰਦਾ ਬਹੁਤ ਵਧੀਆ ਆਉਂਦਾ। ਇਸੇ ਤਰ੍ਹਾਂ ਹੀ ਮੈਂ ਜਿਹੜੇ ਇਹ ਪਿਆਜ਼ ਆ ਮੋਟੇ ਮੋਟੇ ਕੱਟੇ ਹੋਏ ਨਾ, ਇਹਨਾਂ ਨੂੰ ਵੀ ਮੈਂ ਇਸੇ ਤਰ੍ਹਾਂ ਹੀ ਰੱਖ ਲੈਣਾ। ਜਲਦੀ ਬਹੁਤ ਜ਼ਿਆਦਾ ਸੀਗੀ, ਮੈਨੂੰ ਬਹੁਤ ਜ਼ਰੂਰੀ ਬਣਾਉਣਾ ਸੀ ਕਿਉਂਕਿ ਸਾਡੇ ਗੈਸਟ ਆ ਰਹੇ ਸੀ, ਸੋ ਇਸ ਕਰਕੇ ਮੈਂ ਤੁਹਾਨੂੰ ਕਟਿੰਗ ਇਹਦੀ ਨਹੀਂ ਦਿਖਾ ਸਕੀ। ਤੁਹਾਨੂੰ ਵੀ ਪਤਾ ਵੀ ਜਦੋਂ ਆਪਾਂ ਪਿਆਜ਼ ਕੱਟਦੇ ਹਾਂ, ਮੋਟਾ ਮੋਟਾ ਪਿਆਜ਼ ਤੇ ਸ਼ਿਮਲਾ ਮਿਰਚ ਇਸ ਤਰ੍ਹਾਂ ਕੱਟ ਲੈਂਦੇ ਹਾਂ। ਮੇਰੀਆਂ ਭੈਣਾਂ ਬਹੁਤ ਸਿਆਣੀਆਂ ਆ। ਤੇ ਸੋ ਜੀ ਮੈਂ ਇੱਕ ਇਹਦੇ ਵਿੱਚ ਤੇਜ਼ ਪੱਤਾ ਪਾਇਆ, ਪਿਆਜ਼ ਕੱਢਣ ਤੋਂ ਬਾਅਦ ਜੀਰਾ ਪਾ ਲਿਆ। ਜੀਰਾ ਪਾਉਣ ਤੋਂ ਬਾਅਦ ਜੀ ਇਹ ਮੋਟਾ ਹੈਗਾ ਆ ਸਾਬਤ ਧਨੀਆ, ਇਹਨੂੰ ਵੀ ਹੱਥ ਦੇ ਨਾਲ ਕਰਸ਼ ਕਰਕੇ ਪਾ ਲਿਆ। ਤੇ ਇਹ ਤੇਜ਼ ਪੱਤਾ ਮੈਨੂੰ ਬਹੁਤ ਜ਼ਿਆਦਾ ਵੱਡਾ ਲੱਗ ਰਿਹਾ ਸੀਗਾ, ਸੋ ਜੀ ਇਹਨੂੰ ਮੈਂ ਥੋੜ੍ਹਾ ਜਿਹਾ ਹੱਥ ਦੇ ਨਾਲ ਤੋੜ ਕੇ ਨਾ ਦੋ ਥਾਂ 'ਤੇ ਕਰਕੇ ਦੋ ਬਣਾ ਕੇ ਪਾ ਦਿੱਤੇ। ਤੇਜ਼ ਪੱਤੇ ਦਾ ਫਲੇਵਰ ਬਹੁਤ ਸੋਹਣਾ ਆਉਂਦਾ, ਹੋਰ ਕੋਈ ਮਸਾਲਾ ਨਹੀਂ ਪਾਉਣਾ ਮੈਂ। ਤੇ ਅਦਰਕ ਤੇ ਲਸਣ ਦੀ ਜਿਹੜੀ ਮੈਂ ਕੱਦੂਕਸ ਕਰਕੇ ਕੀ ਰੱਖਿਆ ਹੋਇਆ ਸੀ, ਇਹ ਵੀ ਪਾ ਦੇਣਾ। ਨਾਲ ਹੀ ਥੋੜ੍ਹਾ ਜਿਹਾ ਪਾਣੀ ਪਾਉਣਾ ਆ ਤਾਂ ਜੋ ਇਹ ਜਲੇ ਨਾ, ਅਦਰਕ ਲਸਣ ਦਾ ਜਿਹੜਾ ਟੇਸਟ ਆ ਵਧੀਆ ਰਹੇ, ਕੱਚਾਪਨ ਨਿਕਲ ਜਾਵੇ। ਉਸ ਤੋਂ ਬਾਅਦ ਜੀ ਬਰੀਕ ਕੱਟਿਆ ਹੋਇਆ ਵੱਡੇ ਸਾਈਜ਼ ਦਾ ਇੱਕ ਪਿਆਜ਼ ਪਾ ਦੇਣਾ। ਪਿਆਜ਼ ਨੂੰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਭੁੰਨਣਾ ਆ, ਬਹੁਤ ਜ਼ਿਆਦਾ ਪਿਆਜ਼ ਨੂੰ ਬਰਾਊਨ ਨਹੀਂ ਕਰਨਾ। ਬਹੁਤ ਹੀ ਜਲਦੀ ਇਹ ਰੈਸਪੀ ਬਣ ਕੇ ਤਿਆਰ ਹੋ ਜਾਂਦੀ ਆ ਜੀ, ਬਣਾ ਕੇ ਦੇਖਿਓ। ਜਿਹੜੀਆਂ ਮੇਰੀਆਂ ਭੈਣਾਂ ਜਾਂ ਬਜ਼ੁਰਗ ਚਿਕਨ ਨਹੀਂ ਖਾਂਦੇ, ਉਹ ਇਹਦੀ ਜਗ੍ਹਾ 'ਤੇ ਤੁਸੀਂ ਪਨੀਰ ਵੀ ਲੈ ਸਕਦੇ ਆ, ਜਾਂ ਤੁਸੀਂ ਸੋਇਆ ਪਨੀਰ ਲੈ ਸਕਦੇ ਆ, ਜਾਂ ਤੁਸੀਂ ਸੋਇਆਬੀਨ ਦੀਆਂ ਬੜੀਆਂ ਵੀ ਲੈ ਸਕਦੇ ਆ, ਉਹ ਵੀ ਬਹੁਤ ਵਧੀਆ ਬਣਦੀਆਂ ਆ।
ਪਿਆਜ਼ ਥੋੜ੍ਹਾ ਜਿਹਾ ਕਲਰ ਚੇਂਜ ਹੋਣ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਪਾਤਾ ਚਿਕਨ। ਚਿਕਨ ਨੂੰ ਥੋੜ੍ਹਾ ਜਿਹਾ ਢੱਕ ਕੇ ਪਕਾਉਣਾ ਆ ਤਾਂ ਜੋ ਜਿਹੜਾ ਇਹਦਾ ਕਲਰ ਚੇਂਜ ਹੋ ਜਾਵੇ ਅਤੇ ਇੱਕ ਇਹਦੀ ਕੱਚਾਪਨ ਜਿਹਾ ਖਤਮ ਹੋ ਜਾਵੇ। ਥੋੜ੍ਹਾ ਜਿਹਾ ਇਹਨੂੰ ਸੋਟੇ ਜਿਹਾ ਹੀ ਕਰਨਾ ਆ। ਤਕਰੀਬਨ 3 ਕੁ ਮਿੰਟ ਅਸੀਂ ਇਹਨੂੰ ਇਸ ਤਰ੍ਹਾਂ ਚਿਕਨ ਨੂੰ ਪਕਾਇਆ ਆ। ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀ, ਬਹੁਤ ਵਧੀਆ ਫਲੇਵਰ ਇਹਦਾ ਆਉਂਦਾ ਆ ਸ਼ਿਮਲਾ ਮਿਰਚ ਦੇ ਨਾਲ। ਅਤੇ ਆਹ ਦੇਖੋ, ਇਸ ਤਰ੍ਹਾਂ ਨਾ ਚਿਕਨ ਨੇ ਹਲਕਾ ਜਿਹਾ ਇਹ ਥੋੜ੍ਹਾ ਜਿਹਾ ਪਾਣੀ ਛੱਡਿਆ ਆ। ਅਤੇ ਉਸ ਤੋਂ ਬਾਅਦ ਜੀ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਪਾਤੀ ਮੈਂ ਚੌਥਾਈ ਟੀਸਪੂਨ ਹਲਦੀ, ਥੋੜ੍ਹੀ ਪਾਣੀ ਆ। 1 ਟੀਸਪੂਨ ਭਰ ਕੇ ਮੈਂ ਦੇਗੀ ਮਿਰਚ ਪਾਈ, 1 ਟੀਸਪੂਨ ਭਰ ਕੇ ਮੈਂ ਕੁੱਟੀ ਹੋਈ ਧਨੀਆ ਪਾਇਆ ਅਤੇ ਕੁੱਟੀ ਹੋਈ ਲਾਲ ਮਿਰਚ ਪਾਈ ਆ। ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਤਾਜ਼ੀ ਪੀਸੀ ਹੋਈ ਕਾਲੀ ਮਿਰਚ ਪਾਈ ਆ। ਅਤੇ ਜੀ ਇਸ ਤਰ੍ਹਾਂ ਇਹਨੂੰ ਮੈਂ ਕੱਚਾਪਨ ਜਿਹਾ ਨਿਕਲ ਜਾਵੇ ਹਲਦੀ ਦਾ, ਤਕਰੀਬਨ ਅੱਧਾ ਕੁ ਮਿੰਟ ਮਸਾਲੇ ਭੁੰਨਣ ਤੋਂ ਬਾਅਦ ਜੀ ਇਹਦੇ ਵਿੱਚ ਪਾਤੇ ਟਮਾਟਰ। ਜਿਹੜੇ ਟਮਾਟਰ ਪਾਣੇ ਆ, ਟਮਾਟਰਾਂ ਨੂੰ ਬਹੁਤ ਜ਼ਿਆਦਾ ਪਕਾਉਣਾ ਨਹੀਂ, ਬਿਲਕੁਲ ਸੁਕਾਉਣਾ ਨਹੀਂ ਕਿ ਟਮਾਟਰਾਂ ਦਾ ਸਿਰਫ ਅਸੀਂ ਇੱਕ ਕੱਚਾਪਨ ਜਿਹਾ ਕੱਢਣਾ ਆ, ਬਾਕੀ ਅਸੀਂ ਇਹਨੂੰ ਹਲਕਾ ਜਿਹਾ ਇਹਨੂੰ ਜੂਸੀ ਜਿਹਾ ਹੀ ਰੱਖਣਾ ਆ। ਟਮਾਟਰ ਪਾਉਣ ਤੋਂ ਬਾਅਦ ਨਾਲ ਹੀ ਆਪਣੇ ਟੇਸਟ ਦੇ ਮੁਤਾਬਕ ਅਸੀਂ ਪਾ ਦੇਣਾ ਨਮਕ। ਅਤੇ ਨਮਕ ਪਾਉਣ ਤੋਂ ਬਾਅਦ ਫਿਰ ਇਹਨੂੰ ਮਿਕਸ ਕਰਨਾ ਚੰਗੀ ਤਰ੍ਹਾਂ। ਨਮਕ ਪਾਉਣ ਦੇ ਨਾਲ ਇਹ ਹੁੰਦਾ ਜਿਹੜੇ ਟਮਾਟਰ ਆ ਥੋੜ੍ਹੇ ਜਿਹੇ ਮੈਸ਼ੀ ਜਿਹੇ ਹੋ ਜਾਂਦੇ ਆ ਅਤੇ ਵਧੀਆ ਇਹਨਾਂ ਦਾ ਇੱਕ ਕੱਚਾਪਨ ਨਿਕਲ ਜਾਂਦਾ। ਹੁਣ ਮੈਂ ਤਕਰੀਬਨ 2 ਤੋਂ 3 ਚਮਚ ਇਹਦੇ ਵਿੱਚ ਪਾਤਾ ਪਾਣੀ। ਪਾਣੀ ਪਾ ਕੇ ਥੋੜ੍ਹਾ ਜਿਹਾ ਢੱਕ ਕੇ ਪਕਾਉਂਦੇ ਆ। ਉਨੀ ਦੇਰ ਜੀ ਤੁਸੀਂ ਵੀਡੀਓ ਨੂੰ ਜਲਦੀ ਜਲਦੀ ਨੂੰ ਜੇਕਰ ਪਹਿਲੀ ਵਾਰੀ ਦੇਖ ਰਿਹਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ। ਕਮੈਂਟ, ਲਾਈਕ, ਸ਼ੇਅਰ ਤੇ ਜ਼ਰੂਰ ਕਰ ਦਿਆ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ। ਪਸੰਦ ਆਉਂਦੀ ਆ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਸਾਰਿਆਂ ਦੇ ਨਾਲ। ਅਤੇ ਹੁਣ ਮੈਂ ਇੱਕ ਹੱਥ ਦੇ ਨਾਲ ਕਰਸ਼ ਕਰਕੇ ਥੋੜ੍ਹੀ ਜਿਹੀ ਮੈਂ ਕਸੂਰੀ ਮੇਥੀ ਪਾਈ ਆ, ਬਹੁਤ ਜ਼ਿਆਦਾ ਨਹੀਂ ਪਾਣੀ, ਥੋੜ੍ਹੀ ਜਿਹੀ ਪਾਣੀ ਆ ਤਾਂ ਜੋ ਇਹਦੇ ਵਿੱਚ ਉਹਦਾ ਕਸੂਰੀ ਮੇਥੀ ਦਾ ਜਿਹੜਾ ਫਲੇਵਰ ਆ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੁਸੀਂ ਦੇਖ ਸਕਦੇ ਹੋ, ਮੈਂ ਇਹਨੂੰ ਹੁਣ ਇੱਕ ਚਿਕਨ ਦੇ ਪੀਸ ਨੂੰ ਕੱਢ ਕੇ ਦੇਖ ਰਹੀ ਹਾਂ, ਬਿਲਕੁਲ ਇਹ ਆ ਦੇਖੋ ਸੋਫਟ ਹੋ ਗਿਆ, ਬਿਲਕੁਲ ਟੈਂਡਰ ਬਹੁਤ ਵਧੀਆ ਹੋ ਗਿਆ ਆ। ਅਤੇ ਹੁਣ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੇ ਆ ਜੋ ਸ਼ਿਮਲਾ ਮਿਰਚ ਅਤੇ ਪਿਆਜ਼ ਮੈਂ ਬਣਾ ਕੇ ਰੱਖੇ ਹੋਏ ਸੀ ਸੋਟੇ ਕਰਕੇ, ਇਹ ਪਾ ਦੇਣੇ ਆ। ਦੇਖੋ ਤੁਸੀਂ ਕਲਰ ਇਹਦਾ ਸ਼ਿਮਲਾ ਮਿਰਚ ਦਾ ਬਿਲਕੁਲ ਪਰਫੈਕਟ ਹੈ। ਜੇ ਆਪਾਂ ਇਹਨੂੰ ਚਿਕਨ ਦੇ ਨਾਲ ਪਕਾਉਂਦੇ ਤੇ ਸ਼ਿਮਲਾ ਮਿਰਚ ਨੇ ਬਿਲਕੁਲ ਇਹ ਇਹਦੇ ਵਿੱਚ ਮਿਕਸ ਜਿਹੀ ਹੋ ਜਾਣਾ ਸੀਗਾ, ਇਹਦਾ ਇੱਕ ਕਰੰਚੀਨੈਸ, ਜਿਹੜਾ ਕਰੰਚੀ ਟੇਸਟ ਹੁੰਦਾ, ਉਹ ਨਹੀਂ ਰਹਿਣਾ ਸੀ। ਸੋ ਜੀ ਇਸ ਕਰਕੇ ਮੈਂ ਹੁਣ ਇਹਨੂੰ ਪਾ ਰਹੀ ਹਾਂ। ਪਾ ਕੇ ਬਸ ਇਹਨੂੰ ਥੋੜ੍ਹਾ ਹੀ ਪਕਾਉਣਾ ਹੈ ਕਿਉਂਕਿ ਅਸੀਂ ਇਹਨਾਂ ਨੂੰ ਹਾਫ ਕੁੱਕ ਕੀਤਾ ਹੋਇਆ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਹੁਣ ਮੈਂ ਪਕਾਉਂਗੀ। ਪਕਾਉਣ ਤੋਂ ਪਹਿਲਾਂ ਮੈਂ ਇਹਦੇ ਵਿੱਚ ਜਿਹੜੀ ਬਚੀ ਹੋਈ ਸ਼ਿਮਲਾ ਮਿਰਚ ਆ, ਸੋਰੀ, ਬਚੀ ਹੋਇਆ ਜਿਹੜਾ ਇਹਦੇ ਵਿੱਚ ਕਸੂਰੀ ਮੇਥੀ ਆ, ਇਹ ਪਾ ਦੇਣੀ ਆ ਸ਼ਿਮਲਾ ਮਿਰਚ ਦੇ ਵਿੱਚ।
ਤੇ ਪਹਿਲਾਂ ਇਸ ਕਰਕੇ ਪਾਈ ਸੀ ਤਾਂ ਮਸਾਲਿਆਂ ਦੇ ਵਿੱਚ ਬਹੁਤ ਸੋਹਣਾ ਫਲੇਵਰ ਆਉਂਦਾ, ਲਾਸਟ ਵਿੱਚ ਇਸ ਕਰਕੇ ਪਾਉਣਾ ਤਾਂ ਜੋ ਇਹਦਾ ਬਿਲਕੁਲ ਫਰੈਸ਼ ਫਲੇਵਰ ਆਵੇ। ਲਓ ਜੀ, ਇਸ ਤਰ੍ਹਾਂ ਇਹਨੂੰ ਮੈਂ ਮਿਕਸ ਕਰ ਲਿਆ। ਦੇਖ ਸਕਦੇ ਹੋ ਤੁਸੀਂ, ਇਹਦਾ ਰੰਗ ਦੇਖੋ ਤੇ ਇਹਦਾ ਕਲਰ ਦੇਖੋ। ਖਾਣ ਨੂੰ ਵੀ ਜਿੰਨਾ ਦੇਖਣ ਨੂੰ ਟੇਸਟੀ ਲੱਗਦਾ, ਉਨਾ ਹੀ ਖਾਣ ਨੂੰ ਬਹੁਤ ਟੇਸਟੀ ਬਣਿਆ ਸੀ। ਯਕੀਨ ਜਾਣਿਓ, ਜਿਹੜੇ ਸਾਡੇ ਗੈਸਟ ਆਏ ਸੀ ਉਹਨਾਂ ਨੂੰ ਬੜਾ ਪਸੰਦ ਆਇਆ ਇਹ। ਤੇ ਕੱਟੀ ਹੋਈ ਮੈਂ ਇਹਦੇ ਉੱਤੇ ਮਿਰਚ ਪਾਣੀ ਆ, ਹਰੀ ਮਿਰਚ, ਇਹਦਾ ਲਾਸਟ ਵਿੱਚ ਇਹ ਪਾਣੀ, ਇਹਦਾ ਫਲੇਵਰ ਬਹੁਤ ਸੋਹਣਾ ਆਉਂਦਾ ਹੈ। ਤੇ ਜੂਲੀਅਟ ਕੱਟੇ ਹੋਏ ਅਦਰਕ ਦੇ ਲੱਛੇ ਪਾਣੇ ਆ ਜੀ ਇਸ ਤਰ੍ਹਾਂ, ਤੇ ਇਹਦਾ ਵੀ ਫਲੇਵਰ ਟੇਸਟ ਬਹੁਤ ਵਧੀਆ ਆਉਂਦਾ, ਖਾਣ ਨੂੰ ਬਹੁਤ ਟੇਸਟੀ ਲੱਗਦੇ ਆ ਜੀ ਇਹ। ਜੋ ਵੀ ਸਾਰੇ ਬਜ਼ੁਰਗ ਜਾਂ ਭੈਣਾਂ ਮੇਰੀਆਂ ਵੈਸ਼ਨੋ ਆ, ਨੌਨ ਵੈਜ ਨਹੀਂ ਖਾਂਦੇ, ਉਹ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਆ ਕਿ ਇਹਦੀ ਜਗ੍ਹਾ 'ਤੇ, ਚਿਕਨ ਦੀ ਜਗ੍ਹਾ 'ਤੇ ਤੁਸੀਂ ਪਨੀਰ ਪਾ ਲਓ, ਸੋਇਆ ਪਨੀਰ ਪਾ ਲਓ। ਆ ਦੇਖੋ, ਦੂਸਰੀ ਸਾਈਡ 'ਤੇ ਮੈਂ ਕੋਲਾ ਗਰਮ ਰੱਖਿਆ ਹੋਇਆ ਸੀ। ਇਹਦਾ ਇੱਕ ਆਪਾਂ ਤੰਦੂਰੀ ਫਲੇਵਰ ਦੇਣ ਲਈ, ਸਮੋਕੀ ਫਲੇਵਰ ਦੇਣ ਲਈ ਕੋਇਲੇ ਨੂੰ ਮੈਂ ਫੋਇਲ ਪੇਪਰ 'ਤੇ ਰੱਖ ਦਿੱਤਾ। ਤੇ ਰੱਖਣ ਤੋਂ ਬਾਅਦ ਇਹਨੂੰ ਆਪਾਂ ਰੱਖਣਾ ਆ, ਇਹ ਜੋ ਆਪਾਂ ਇਹ ਬਣਾ ਕੇ ਰੱਖੀ ਆਪਣੀ ਸਬਜ਼ੀ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ, ਚਾਹੇ ਤਾਂ ਤੁਸੀਂ ਜਾਂ ਤਾਂ ਤੁਸੀਂ ਦੇਸੀ ਘਿਓ ਪਾ ਲਓ ਜਾਂ ਤੁਸੀਂ ਸਰ੍ਹੋਂ ਦਾ ਤੇਲ ਪਾ ਲਓ। ਮੇਰੇ ਕੋਲ ਸਰ੍ਹੋਂ ਦਾ ਤੇਲ ਹੀ ਸੀ, ਮੈਂ ਸੋ ਇਹੀ ਪਾਇਆ। ਚਾਹੋ ਤਾਂ ਤੁਸੀਂ ਦੋ ਤਿੰਨ ਲੌਂਗ ਵੀ, ਇੱਕ ਲੌਂਗ ਜਾਂ ਪਾ ਸਕਦੇ ਆ, ਉਹਦਾ ਬਹੁਤ ਵਧੀਆ ਟੇਸਟ ਫਲੇਵਰ ਆਉਂਦਾ। ਲਓ ਜੀ, ਤਕਰੀਬਨ 1 ਮਿੰਟ ਢੱਕ ਕੇ ਰੱਖਿਆ, ਬਹੁਤ ਵਧੀਆ ਇਹਦੇ ਵਿੱਚ ਸਮੋਕੀ ਫਲੇਵਰ ਆ ਗਿਆ। ਯਕੀਨ ਜਾਣਿਓ, ਤੁਸੀਂ ਖਾਓਗੇ ਤਾਂ ਇਹੀ ਕਹੋਗੇ ਕਿ ਇਹ ਤੰਦੂਰੀ ਆ, ਬਿਲਕੁਲ ਤੰਦੂਰੀ ਫਲੇਵਰ, ਤੰਦੂਰੀ ਟੇਸਟ ਆ। ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਆ ਕਰੋ। ਬਹੁਤ thank you ਆ, ਧੰਨਵਾਦ ਆ ਤੁਹਾਡਾ। ਪਸੰਦ ਆਉਂਦੀ ਆ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਜੀ ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਵੀਡੀਓ 'ਚ, ਨਵੀਂ ਰੈਸਪੀ ਲੈ ਕੇ ਆਉਂਗੀ। ਤੇ ਤੁਸੀਂ ਵੀਡੀਓ ਨੂੰ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਹੈ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜੀ ਇਸ ਤਰ੍ਹਾਂ ਹੱਸਦੇ ਵਸਦੇ ਰਹੋ। ਵਾਹਿਗੁਰੂ ਸਾਰਿਆਂ ਨੂੰ ਆਪਣੇ ਆਪਣੇ ਘਰਾਂ ਵਿੱਚ ਹੱਸਦਾ ਵਸਦਾ ਰੱਖੇ, ਤੰਦਰੁਸਤ ਰੱਖੇ, ਆਬਾਦ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਪਹਿਲੀ ਵਾਰ ਦੇਖ ਰਹੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਜਾਣਾ, ਇਹੀ ਬੇਨਤੀ ਹੁੰਦੀ ਹੈ ਮੇਰੀ। ਤੇ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਆ ਕਮੈਂਟ ਕਰਨ ਦਾ, ਵੀਡੀਓ ਦੇਖਣ ਦਾ ਤੇ ਪਸੰਦ ਕਰਨ ਦਾ। ਓਕੇ ਜੀ, ਆਪਾਂ ਹੁਣ ਤੁਹਾਨੂੰ ਨੇੜਿਓਂ ਦਿਖਾ ਰਹੇ ਹਾਂ ਇਹਦੀ ਲੁੱਕ। ਦੇਖੋ ਕਿੰਨਾ ਵਧੀਆ ਆ, ਬਿਲਕੁਲ ਪਰਫੈਕਟ ਆ। ਜੋ ਸ਼ਿਮਲਾ ਮਿਰਚ ਆ, ਪਿਆਜ਼ ਆ, ਉਹਨਾਂ ਦਾ ਜਿਹੜਾ ਇੱਕ ਕਰੰਚ ਹੁੰਦਾ ਉਹ ਵੀ ਬਰਕਰਾਰ ਆ। ਤੇ ਮੇਰੇ ਕੋਲ ਇੱਕ ਕਮੀ ਸੀ, ਉਹ ਹੈਗੀ ਸੀ ਹਰੇ ਧਨੀਏ ਦੀ। ਸੋ ਜੀ ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।